ਹਾਂਜੀ, ਚੱਲ ਪਿਆ ਕੰਮ। ਆਪਾਂ ਦੋ ਨਾਰੇ ਲਾ ਲਈਏ, ਉਸ ਤੋਂ ਬਾਅਦ ਆਪਣੀ ਇਸ ਕਾਨਫਰੰਸ ਦਾ ਪਹਿਲਾ ਬੁਲਾਰਾ ਬਲਕਰਨ ਬਾੜ ਜੀ ਤੁਹਾਡੇ ਨਾਲ ਆਪਦੇ ਵਿਚਾਰ ਸਾਂਝੇ ਕਰਨਗੇ। ਰਾਜ ਪ੍ਰਬੰਧ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਓ ਜੀ ਬਲਕਰਨ ਬਰਾੜ ਸਟੇਜ ਤੇ ਆਉਣਗੇ, ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨਗੇ। ਤੇ ਉਦੋਂ ਪਹਿਲਾਂ ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਆਏ ਆ, ਉਹਨਾਂ ਦਾ ਇੱਕ ਇੱਕ ਆਗੂ ਆ ਕੁਰਸੀਆਂ ਲੱਗੀਆਂ ਹੋਈਆਂ ਥੱਲੇ, ਇੱਥੇ ਆ ਕੇ ਬੈਠਣ ਦਾ ਯਤਨ ਵੀ ਕਰੋ ਤੇ ਆਪਦਾ ਨਾਂ ਨੋਟ ਵੀ ਕਰਾਓ। ਚਾਹਾਂਗੇ ਆਪਾਂ ਸਭ ਦੀ ਹਾਜ਼ਰੀ ਵੀ ਲੱਗੇ ਤੇ ਬਹੁਤ ਸਾਰੇ ਬੁਲਾਰੇ ਆ ਆਪਣੇ ਕੋਲੇ, ਤੇ ਸਾਰੇ ਬੁਲਾਰਿਆਂ ਨੂੰ ਮੈਂ ਬੇਨਤੀ ਵੀ ਕਰੂੰਗਾ ਕਿ ਟਾਈਮ ਦਾ ਸਾਰੇ ਹੀ ਖਿਆਲ ਰੱਖਣਾ, ਸਭ ਦੀ ਹਾਜ਼ਰੀ ਲੱਗ ਸਕੇ। ਜਦੋਂ ਵੀ ਮੈਂ ਸਟੇਜ ਤੇ ਆਵਾਂ, ਸਮਝ ਲਓ ਤੁਹਾਡਾ ਇੱਕ ਮਿੰਟ ਰਹਿ ਗਿਆ, ਇੱਕ ਮਿੰਟ ਦੇ ਵਿੱਚ ਆਪਦੀ ਗੱਲ ਆ ਜਿਹੜੀ ਉਹ ਸਮੇਟਣ ਦਾ ਯਤਨ ਕਰਿਓ। ਹਾਂ, ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਆ ਜਿਹੜੇ ਵਿਚਾਲੇ ਡੱਬ ਜੇ ਛੱਡੇ ਆਪਾਂ ਬੱਦਲ ਜੇ, ਇਹਨਾਂ ਨੂੰ ਭਰ ਲਓ। ਜਿੰਨਾ ਵੀਰਾਂ ਦੇ ਮੂਹਰੇ ਖਾਲੀ ਥਾਂ, ਉਹ ਮੂਹਰੇ ਅੱਗੇ ਅੱਗੇ ਨੂੰ ਹੋ ਕੇ ਭੀੜੇ ਹੋ ਕੇ ਬਹਿ ਜਾਓ, ਕਿਉਂਕਿ ਇਕੱਠ ਬਹੁਤ ਆ ਰਿਹਾ, ਵੱਡਾ ਇਕੱਠ ਇਹਦੇ ਵਿੱਚ ਸ਼ਾਮਲ ਹੋਣਾ ਹੈ। ਬਹੁਤ ਦੂਰੋਂ ਨੇੜਿਓਂ ਜਨਤਾ ਆ ਰਹੀ ਹੈ। ਇਸ ਕਰਕੇ ਆਏ ਨਾ ਸਮਝੋ ਵੀ ਕੋਈ ਗੱਲ ਨਹੀਂ, ਮਿਲ ਲਏ ਆ, ਥਾਂ ਬਹੁਤ ਹੈ। ਅੱਜ ਇਹ ਥਾਂ ਥੋੜਾ ਪਾ ਦੇਣਾ ਜਨਤਾ ਨੇ। ਸਭ ਨੂੰ ਪਤਾ ਲੱਗਿਆ ਵਾ ਕਿ ਜ਼ਮੀਨਾਂ ਤੇ ਹਮਲੇ, ਕੁੱਲ ਕਾਰੋਬਾਰਾਂ ਤੇ ਹਮਲੇ, ਇਹ ਹਮਲਿਆਂ ਨੂੰ।